ਹੈਪੀ ਨੇ ਭੁੰਨੇ ਵੀ ਮੱਕੀ ਦੇ ਦਾਣੇ। ਇੱਕ ਦਿਨ ਅੱਗੇ ਵੀ ਇਹਨੇ ਭੁੰਨੇ ਸੀਗੇ। ਨਾਲ ਦੇ ਅੱਖ ਆ ਪਿਆ ਗੁੱਲ ਢੇੜ ਕੇ। ਚੰਨਾ ਬਣਾਉਂਦਾ ਚਾਹ ਹੈ ਧਰਦੇ ਧਰਦੇ ਥੱਲੇ ਆਓ। ਆ ਚਾਰ ਪੰਜ ਜਣੇ ਬੈਠੇ ਸੀ, ਚੰਨਾ, ਜਸਵੰਤਾ, ਮੰਦਰ, ਗੁਰਮੇਲ, ਇੱਧਰ ਮੈਂ ਬੈਠਾ। ਦਾਣੇ ਪਏ ਆ ਸਾਡੇ ਵਿਚਾਲੇ ਮੱਕੀ ਦੇ।
ਚੱਬਣੇ ਤਾਜ਼ਾ।
ਦੇਖ ਲੈ ਜੇ ਚੱਬਣੇ ਦਾ ਘੱਲ ਗਏ।
ਦੋ ਗਲਾਸਾਂ ਦੀ ਚਾਹ ਪਾਓ। ਉਧਰ ਤਾਂ ਰਾਤ ਹੋਊ ਹੁਣ।
ਉੱਧਰ ਹਾਂ।
ਸ਼ਿਫਟਾਂ ਵੀ ਦਿਨ ਰਾਤ ਹੀ ਚੱਲਦੀਆਂ ਰਹਿੰਦੀਆਂ ਕੰਮਾਂ ਦੀਆਂ।
ਹੂੰ, ਉਹ ਤਾਂ ਰਾਤ ਵਾਲੇ ਰਾਤ
ਸਾਰੇ ਥਾਈਂ,
ਹੈਂ?
ਨੂੰ,
ਸਾਰੇ ਥਾਈਂ।
ਐਸਾ।
ਦਿਨ ਵਾਲੇ ਦਿਨੇ।
ਹਨੇਰਾ ਤਾਂ ਹੁੰਦਾ ਹੀ ਹੋਣਾ, ਕਿਆ ਨਹੀਂ ਚੱਲਦਾ।
ਨਹੀਂ, ਹੁਣ ਜਿਵੇਂ ਆਪਾਂ ਅੰਧੇਰੇ 'ਚ ਵੜ ਕੇ ਸ਼ਹਿਰ 'ਚ, ਉੱਥੇ ਆਪਾਂ ਨੂੰ ਲੱਗਦਾ ਨਹੀਂ ਵੀ ਜਾਂ ਹਨੇਰਾ ਹੋਇਆ ਵਾ, ਲਾਈਟਾਂ ਜਗੀ ਜਾਂਦੀਆਂ। ਜੇ ਬਾਹਰ ਨੂੰ ਨਿਕਲਣਾ ਪਿੰਡਾਂ 'ਚੋਂ, ਪਿੰਡਾਂ 'ਚ ਤਾਂ ਹਨੇਰਾ ਹੀ ਦਿਖਣਾ।
ਜਮਾਂ ਪੱਤਾ ਨਹੀਂ ਹਿਲਦਾ ਭੈਣ, ਇੰਨੀ ਗਰਮੀ ਆ ਯਾਰ। ਹੋਰ। ਇੱਕ ਰਾਤ ਦੇ ਲਾਈਟ ਦੇ ਸਤਾਏ ਸੀ।
ਕੱਲ ਤੋਂ ਨਹੀਂ ਲਾਦਾ ਲਾਈਟਾਂ।
ਹੂੰ। ਆ ਜਾ ਚੰਨਿਆ, ਖਾ ਲਾ ਦਾਣੇ। ਆ ਜਾ, ਆ ਜਾ। ਦੰਦ ਨਹੀਂ ਖਾਂਦੇ ਪਿਆ ਹੈਂ। ਹੂੰ, ਜਾੜ ਤੋਂ ਬਿਨਾਂ ਨਹੀਂ ਚੱਬੇ ਜਾਂਦੇ।
ਜਾੜ ਹੀ ਚੱਬਦੀ ਨੂੰ, ਦੰਦ ਨਹੀਂ ਚੱਬਦਾ।
ਦੰਦ ਨਹੀਂ ਚੱਬਦੇ।
ਜਾਂ ਤਾਂ ਉਂਗਲ ਮੈਂ ਤੋੜ ਦੇਣਾ ਮਾੜਾ ਮੋਟਾ।
ਨਹੀਂ, ਜਾੜ ਚੱਬਦੀ ਹੈ, ਜਾੜ ਨਹੀਂ।
ਹਾਂ ਜੋ।
ਉਮਰ ਦੇ ਹਿਸਾਬ ਨਾਲ ਇਹ ਵੀ ਬੋਡੇ ਹੋ ਜਾਂਦੇ ਆ, ਦੇ ਲਾ ਹਨਾ।
ਹਾਂ ਹਾਂ।
ਆਪਦੇ ਆਪ ਹੀ ਟੁੱਟ ਜਾਂਦੇ ਆ।
ਭਰਨ ਕਹਿੰਦੇ ਆ।
ਆ ਜੁੜਾ ਲੈ।
ਮੇਰੇ ਸਾਰੇ ਸਹੀ ਸੀ ਜਮਾਂ। ਮੇਰੇ ਦੋ ਦੰਦ ਐਰਕੀ ਤੋਂ ਮੈਂ ਗੰਨਾ ਪੱਟ ਲਿਆ ਕਿਤੇ ਨਾ ਤੇ ਮੈਂ ਪ- ਪੱਟ ਕੇ ਤੇ ਲੱਗਿਆ ਨੂੰ ਚੂਪਣ, ਭਾਵੇਂ ਨੇ ਅੱਧੇ ਅੱਧੇ ਦੋਏ ਟੁੱਟ ਗਏ, ਧੜਕ ਦੇਣੇ ਗਏ ਮੇਰੇ ਸਾਲੇ ਟੁੱਟ ਕੇ।
ਆ ਬੰਦਾ ਹੋਣਾ ਗਾਲਾਂ ਵਿੱਚ ਹੀ ਚਲੇ ਜਾਂਦੀਆਂ।
ਹੈਂ।
ਹੂੰ।
ਮੈਂ ਬੰਦਾ ਕੋਈ ਗਾਲਾਂ ਵਿੱਚ ਹੀ ਚਲੇ ਜਾਂਦੀਆਂ।
ਚੱਲ ਇਹਦਾ ਕੱਟ ਦਿਆਂਗੇ ਤਾਂ ਨਾ। ਹਾਂ, ਵਿੱਚ ਹੀ ਨਿਗਾ।
ਹਾਂ।